ਮਾਰੂ ਮਹੱਲਾ ਤੀਜਾ। ਮੇਰੇ ਪ੍ਰਭ ਸਾਚੈ ਇਕ ਖੇਲ ਰਚਾਇਆ, ਕੋਇ ਨਾ ਕਿਸ ਹੀ ਜਿਹਾ ਉਪਾਇਆ। ਆਪੇ ਫਰਕ ਕਰੇ ਵੇਖ ਵਿਗਸੈ, ਸਭ ਰਸ ਦੇਹੀ ਮਾਹਾਹੀ। ਵਾਜੈ ਪੌਣ ਤੈ ਆਪ ਵਜਾਈ, ਸਿਵ ਸਕਤੀ ਦੇਹੀ ਮਹਿ ਪਾਈ। ਗੁਰ ਪ੍ਰਸਾਦੀ ਉਲਟੀ ਹੋਵੈ, ਗਿਆਨ ਰਤਨ ਸ਼ਬਦ ਤਾਹਾਈ। ਅੰਧੇਰਾ ਚਾਨਣ ਆਪੇ ਕੀਆ, ਏਕੋ ਵਰਤੈ ਅਵਰ ਨਾ ਬੀਆ। ਗੁਰ ਪ੍ਰਸਾਦੀ ਆਪ ਪਛਾਣੈ, ਕਮਲ ਬਿਗਸੈ ਬੁੱਧ ਤਾਹਾਈ। ਆਪਣੀ ਗਹਿਣ ਗਤ ਆਪੇ ਜਾਣੈ, ਹੋਰ ਲੋਕ ਸੁਣ ਸੁਣ ਆਖ ਵਖਾਣੈ। ਗਿਆਨੀ ਹੋਵੈ ਸੋ ਗੁਰਮੁਖ ਬੂਝੈ, ਸਾਚੀ ਸਿਫਤ ਸਲਾਹਾਈ। ਦੇਹੀ ਅੰਦਰ ਵਸਤ ਅਪਾਰਾ, ਆਪੇ ਕਪਟ ਖਲਾਵਣ ਹਾਰਾ। ਗੁਰਮੁਖ ਸਹਜੇ ਅੰਮ੍ਰਿਤ ਪੀਵੈ, ਤ੍ਰਿਸ਼ਨਾ ਅਗਨ ਬੁਝਾਈ। ਸਭ ਰਸ ਦੇਹੀ ਅੰਦਰ ਪਾਈ, ਵਿਰਲੇ ਕੋ ਗੁਰ ਸ਼ਬਦ ਬੁਝਾਈ। ਅੰਦਰ ਖੋਜੇ ਸ਼ਬਦ ਸਲਾਹੀ, ਬਾਹਰ ਕਾਹੇ ਜਾਹਾਈ। ਵਿਣ ਚਾਖੇ ਸਾਦ ਕਿਸੈ ਨਾ ਆਇਆ, ਗੁਰ ਕੈ ਸ਼ਬਦ ਅੰਮ੍ਰਿਤ ਪੀ ਆਇਆ। ਅੰਮ੍ਰਿਤ ਪੀ ਅਮਰਾ ਪਦ ਹੋਏ, ਗੁਰ ਕੈ ਸ਼ਬਦ ਰਸ ਤਾਹਾਈ। ਆਪ ਪਛਾਣੈ ਸੋ ਸਭ ਗੁਣ ਜਾਣੈ, ਗੁਰ ਕੈ ਸ਼ਬਦ ਹਰ ਨਾਮ ਵਖਾਣੈ। ਅਨ ਦਿਨ ਨਾਮ ਰਤਾ ਦਿਨ ਰਾਤੀ, ਮਾਇਆ ਮੋਹ ਚੁਕਾਹਾਈ। ਗੁਰ ਸੇਵਾ ਤੇ ਸਭ ਕਿਛ ਪਾਏ, ਹਉਮੈ ਮੇਰਾ ਆਪ ਗਵਾਈ। ਆਪੇ ਕਿਰਪਾ ਕਰੇ ਸੁਖ ਦਾਤਾ, ਗੁਰ ਕੈ ਸ਼ਬਦੇ ਸੋਹਾਹੀ। ਗੁਰ ਕਾ ਸ਼ਬਦ ਅੰਮ੍ਰਿਤ ਹੈ ਬਾਣੀ, ਅਨ ਦਿਨ ਹਰ ਕਾ ਨਾਮ ਵਖਾਣੀ। ਹਰ ਹਰ ਸੱਚਾ ਵਸੈ ਘਟ ਅੰਤਰ, ਸੋ ਘਟ ਨਿਰਮਲ ਤਾਹਾਹੀ। ਸੇਵਕ ਸੇਵਹਿ ਸ਼ਬਦ ਸਲਾਹੈ, ਸਦਾ ਰੰਗ ਰਾਤੇ ਹਰ ਗੁਣ ਗਾਵਹਿ। ਆਪੇ ਬਖਸ਼ੇ ਸ਼ਬਦ ਮਲਾਈ, ਪਰਮਲ ਵਾਸ ਮਨ ਤਾਹਾਈ। ਸ਼ਬਦੇ ਕਥ ਕਥੇ ਸਲਾਹੀ, ਮੇਰੇ ਪ੍ਰਭ ਸਾਚੇ ਵੇ ਪਰਵਾਹੀ। ਆਪੇ ਗੁਣ ਦਾਤਾ ਸ਼ਬਦ ਮਲਾਏ, ਸ਼ਬਦੈ ਕਾ ਰਸ ਤਾਹਾਈ। ਮਨ ਮੁਖ ਭੂਲਾ ਠੌਰ ਨਾ ਪਾਈ, ਜੋ ਧੁਰ ਲਿਖਿਆ ਸੋ ਕਰਮ ਕਮਾਈ। ਵਿਖਿਆ ਰਾਤੇ ਵਿਖਿਆ ਖੋਜੈ, ਮਰ ਜਨਮੈ ਦੁਖ ਤਾਹਾਈ। ਆਪੇ ਆਪ ਆਪ ਸਲਾਹੀ, ਤੇਰੇ ਗੁਣ ਪ੍ਰਭ ਤੁਝ ਹੀ ਮਾਹੇ। ਤੂੰ ਆਪ ਸੱਚਾ ਤੇਰੀ ਬਾਣੀ ਸੱਚੀ, ਆਪੇ ਅਲਖ ਅਥਾਹਾਹੀ।
ਬਿਨ ਗੁਰ ਦਾਤੇ ਕੋਇ ਨਾ ਪਾਏ, ਲੱਖ ਕੋਟੀ ਜੇ ਕਰਮ ਕਮਾਏ। ਗੁਰ ਕਿਰਪਾ ਤੇ ਘਟ ਅੰਤਰ ਵਸਿਆ, ਸ਼ਬਦੇ ਸੱਚ ਸਲਾਹਾਈ। ਸੇ ਜਨ ਮਿਲੇ ਧੁਰ ਆਪ ਮਲਾਈ, ਸਾਚੀ ਬਾਣੀ ਸ਼ਬਦ ਸੁਹਾਈ। ਨਾਨਕ ਜਨ ਗੁਣ ਗਾਵੈ ਨਿਤ ਸਾਚੇ, ਗੁਣ ਗਾਵਹਿ ਗੁਣੀ ਸਮਾਹਾਈ। ਮਾਰੂ ਮਹੱਲਾ ਤੀਜਾ। ਨਿਹਚਲ ਏਕ ਸਦਾ ਸਚ ਸੋਈ, ਪੂਰੇ ਗੁਰ ਤੇ ਸੋਝੀ ਹੋਈ। ਹਰ ਰਸ ਭੀਨੇ ਸਦਾ ਧਿਆਇਨ, ਗੁਰਮਤਿ ਸੀਲ ਸਨਾਹਾਈ। ਅੰਦਰ ਰੰਗ ਸਦਾ ਸਚਿਆਰਾ, ਗੁਰ ਕੈ ਸ਼ਬਦ ਹਰ ਨਾਮ ਪਿਆਰਾ। ਨੌ ਨਿਧ ਨਾਮ ਵਸਿਆ ਘਟ ਅੰਤਰ, ਛੋਡਿਆ ਮਾਇਆ ਕਾ ਲਾਹਾਈ। ਰਈਅਤ ਰਾਜੇ ਦੁਰਮਤ ਦੋਈ, ਬਿਨ ਸਤਿਗੁਰ ਸੇਵੇ ਏਕ ਨਾ ਹੋਈ। ਏਕ ਧਿਆਇਨ ਸਦਾ ਸੁਖ ਪਾਇਨ, ਨਿਹਚਲ ਰਾਜ ਤਨਾਹਾਈ। ਆਵਣ ਜਾਣਾ ਰਖੈ ਨਾ ਕੋਈ, ਜੰਮਣ ਮਰਨ ਤਿਸੈ ਤੇ ਹੋਈ। ਗੁਰਮੁਖ ਸਾਚਾ ਸਦਾ ਧਿਆਵਹੁ, ਗਤ ਮੁਕਤ ਤਿਸੈ ਤੇ ਪਾਹਾਈ। ਸਚ ਸੰਜਮ ਸਤਿਗੁਰੂ ਦੁਆਰੈ, ਹਉਮੈ ਕ੍ਰੋਧ ਸ਼ਬਦ ਨਿਵਾਰੈ। ਸਤਿਗੁਰ ਸੇਵ ਸਦਾ ਸੁਖ ਪਾਈਐ, ਸੀਲ ਸੰਤੋਖ ਸਭ ਤਾਹਾਈ। ਹਉਮੈ ਮੋਹ ਉਪਜੈ ਸੰਸਾਰਾ, ਸਭ ਜਗ ਬਿਨਸੈ ਨਾਮ ਵਸਾਰਾ। ਬਿਨ ਸਤਿਗੁਰ ਸੇਵੇ ਨਾਮ ਨਾ ਪਾਈਐ, ਨਾਮ ਸੱਚਾ ਜਗ ਲਾਹਾਈ। ਸੱਚਾ ਅਮਰ ਸ਼ਬਦ ਸੁਹਾਇਆ, ਪੰਚ ਸ਼ਬਦ ਮਿਲ ਵਾਜਾ ਵਾਇਆ। ਸਦਾ ਕਾਰਜ ਸਚ ਨਾਮ ਸੁਹੇਲਾ, ਬਿਨ ਸ਼ਬਦੈ ਕਾਰਜ ਕੇਹਾਹੀ। ਖਿਨ ਮਹਿ ਹੱਸੈ ਖਿਨ ਮਹਿ ਰੋਵੈ, ਦੂਜੀ ਦੁਰਮਤ ਕਾਰਜ ਨਾ ਹੋਵੈ। ਸੰਜੋਗ ਵਿਜੋਗ ਕਰਤੈ ਲਿਖ ਪਾਏ, ਕਿਰਤ ਨਾ ਚੱਲੈ ਚਲਾਹਾਈ। ਜੀਵਨ ਮੁਕਤ ਗੁਰ ਸ਼ਬਦ ਕਮਾਏ, ਹਰ ਸਿਉ ਸਦ ਹੀ ਰਹੈ ਸਮਾਈ। ਗੁਰ ਕਿਰਪਾ ਤੇ ਮਿਲੈ ਵਡਿਆਈ, ਹਉਮੈ ਰੋਗ ਨਾ ਤਾਹਾਈ। ਰਸ ਕਸ ਖਾਏ ਪਿੰਡ ਵਧਾਏ, ਭੇਖ ਕਰੈ ਗੁਰ ਸ਼ਬਦ ਨਾ ਕਮਾਏ। ਅੰਤਰ ਰੋਗ ਮਹਾ ਦੁਖ ਭਾਰੀ, ਬਿਸ਼ਟਾ ਮਾਹੇ ਸਮਾਹਾਈ। ਵੇਦ ਪੜਹਿ ਪੜ ਬਾਦ ਵਖਾਣਹਿ, ਘਟ ਮਹਿ ਬ੍ਰਹਮ ਤਿਸ ਸ਼ਬਦ ਨਾ ਪਛਾਣਹਿ। ਗੁਰਮੁਖ ਹੋਵੈ ਸੋ ਤਤ ਬਲੋਵੈ, ਰਸਨਾ ਹਰ ਰਸ ਤਾਹਾਈ। ਕਰ ਵਥ ਛੋਡਹਿ ਬਾਹਰ ਧਾਵਹਿ, ਮਨਮੁਖ ਅੰਧੇ ਸਾਧ ਨਾ ਪਾਵਹਿ।
ਅਨ ਰਸ ਰਾਤੀ ਰਸਨਾ ਫੀਕੀ ਬੋਲੇ, ਹਰ ਰਸ ਮੂਲ ਨਾ ਤਾਹਾਈ। ਮਨਮੁਖ ਦੇਹੀ ਭਰਮ ਪਧਾਰੂ, ਦੁਰਮਤ ਮਰੈ ਨਿਤ ਹੋਏ ਖੁਆਰੂ। ਕਾਮ ਕ੍ਰੋਧ ਮਨ ਦੂਜੈ ਲਾਇਆ, ਸੁਪਨੈ ਸੁਖ ਨਾ ਤਾਹਾਈ। ਕੰਚਨ ਦੇਹੀ ਸ਼ਬਦ ਪਧਾਰੂ, ਅਨ ਦਿਨ ਭੋਗ ਭੋਗੇ ਹਰ ਸਿਉ ਪਿਆਰੂ। ਮਹਿਲਾਂ ਅੰਦਰ ਗੈਰ ਮਹਿਲ ਪਾਈ, ਭਾਣਾ ਬੁਝ ਸਮਾਹੀ। ਆਪੇ ਦੇਵੈ ਦੇਵਣ ਹਾਰਾ, ਤਿਸ ਆਗੈ ਨਹੀਂ ਕਿਸੈ ਕਾ ਚਾਰਾ। ਆਪੇ ਬਖਸ਼ੇ ਸ਼ਬਦ ਮਲਾਈ, ਤਿਸ ਦਾ ਸ਼ਬਦ ਅਥਾਹੀ। ਜੀਉ ਪਿੰਡ ਸਭ ਹੈ ਤਿਸ ਕੇਰਾ, ਸੱਚਾ ਸਾਹਿਬ ਠਾਕੁਰ ਮੇਰਾ। ਨਾਨਕ ਗੁਰਬਾਣੀ ਹਰ ਪਾਇਆ, ਹਰ ਜਪ ਜਾਪ ਸਮਾਹੀ। ਮਾਰੂ ਮਹੱਲਾ ਤੀਜਾ। ਗੁਰਮੁਖ ਨਾਦ ਬੇਦ ਵਿਚਾਰ, ਗੁਰਮੁਖ ਗਿਆਨ ਧਿਆਨ ਅਪਾਰ। ਗੁਰਮੁਖ ਕਾਰ ਕਰੇ ਪ੍ਰਭ ਭਾਵੈ, ਗੁਰਮੁਖ ਪੂਰਾ ਪਾਏਂਦਾ। ਗੁਰਮੁਖ ਮਨੁਆ ਉਲਟ ਪਰਾਵੈ, ਗੁਰਮੁਖ ਬਾਣੀ ਨਾਦ ਵਜਾਵੈ। ਗੁਰਮੁਖ ਸੱਚ ਰਤੇ ਬੈਰਾਗੀ, ਨਿਜ ਘਰ ਵਾਸਾ ਪਾਏਂਦਾ। ਗੁਰ ਕੀ ਸਾਖੀ ਅੰਮ੍ਰਿਤ ਭਾਖੀ, ਸੱਚੈ ਸ਼ਬਦੇ ਸੱਚ ਸੁਭਾਖੀ। ਸਦਾ ਸੱਚ ਰੰਗ ਰਾਤਾ ਮਨ ਮੇਰਾ, ਸੱਚੇ ਸੱਚ ਸਮਾਏਂਦਾ। ਗੁਰਮੁਖ ਮਨ ਨਿਰਮਲ ਸਤ ਸਰ ਨਾਵੈ, ਮੈਲ ਨ ਲਾਗੈ ਸੱਚ ਸਮਾਵੈ। ਸੱਚੋ ਸੱਚ ਕਮਾਵੈ ਸਦ ਹੀ, ਸੱਚੀ ਭਗਤ ਦਿਰੜਾਏਂਦਾ। ਗੁਰਮੁਖ ਸੱਚ ਬੈਣੀ, ਗੁਰਮੁਖ ਸੱਚ ਨੈਣੀ, ਗੁਰਮੁਖ ਸੱਚ ਕਮਾਵੈ ਕਰਨੀ। ਸਦ ਹੀ ਸੱਚ ਕਹੈ ਦਿਨ ਰਾਤੀ, ਅਵਰਾਂ ਸੱਚ ਕਹਾਏਂਦਾ। ਗੁਰਮੁਖ ਸੱਚੀ ਊਤਮ ਬਾਣੀ, ਗੁਰਮੁਖ ਸੱਚੋ ਸੱਚ ਵਖਾਣੀ। ਗੁਰਮੁਖ ਸਦ ਸੇਵਹਿ ਸੱਚੋ ਸੱਚਾ, ਗੁਰਮੁਖ ਸ਼ਬਦ ਸੁਣਾਏਂਦਾ। ਗੁਰਮੁਖ ਹੋਵੈ ਸੋ ਸੋਝੀ ਪਾਏ, ਹਉਮੈ ਮਾਇਆ ਭਰਮ ਗਵਾਏ। ਗੁਰ ਕੀ ਪੌੜੀ ਊਤਮ ਉੱਚੀ, ਦਰ ਸੱਚੈ ਹਰ ਗੁਣ ਗਾਏਂਦਾ। ਗੁਰਮੁਖ ਸੱਚ ਸੰਜਮ ਕਰਨੀ ਸਾਰ, ਗੁਰਮੁਖ ਪਾਏ ਮੋਖ ਦਵਾਰ। ਭਾਏ ਭਗਤ ਸਦਾ ਰੰਗ ਰਾਤਾ, ਆਪ ਗਵਾਏ ਸਮਾਏਂਦਾ। ਗੁਰਮੁਖ ਹੋਵੈ ਮਨ ਖੋਜ ਸੁਣਾਏ, ਸੱਚੈ ਨਾਮ ਸਦਾ ਲਿਵ ਲਾਏ। ਜੋ ਤਿਸ ਭਾਵੈ ਸੋਈ ਕਰਸੀ, ਜੋ ਸੱਚੇ ਮਨ ਭਾਏਂਦਾ। ਜਾਂ ਤਿਸ ਭਾਵੈ ਸਤਿਗੁਰੂ ਮਲਾਏ, ਜਾਂ ਤਿਸ ਭਾਵੈ ਤਾਂ ਮਨ ਵਸਾਏ। ਆਪਣੇ ਭਾਣੈ ਸਦਾ ਰੰਗ ਰਾਤਾ, ਭਾਣੈ ਮਨ ਵਸਾਏਂਦਾ। ਮਨ ਹਠ ਕਰਮ ਕਰੇ ਸੋ ਸੀਜੈ, ਬਹੁਤੇ ਭੇਖ ਕਰੇ ਨਹੀਂ ਭੀਜੈ।
ਵਿਖਿਆ ਰਾਤੇ ਦੁੱਖ ਕਮਾਵਹਿ, ਦੁਖੇ ਦੁੱਖ ਸਮਾਏਂਦਾ। ਗੁਰਮੁਖ ਹੋਵੈ ਸੋ ਸੁਖ ਕਮਾਏ, ਮਰਨ ਜੀਵਨ ਕੀ ਸੋਝੀ ਪਾਏ। ਮਰਨ ਜੀਵਨ ਜੋ ਸਮ ਕਰ ਜਾਣੈ, ਸੋ ਮੇਰੇ ਪ੍ਰਭ ਭਾਏਂਦਾ। ਗੁਰਮੁਖ ਮਰਹਿ ਸੋ ਹੈ ਪਰਵਾਨ, ਆਵਣ ਜਾਣਾ ਸ਼ਬਦ ਪਛਾਨ। ਮਰੈ ਨਾ ਜੰਮੈ ਨਾ ਦੁਖ ਪਾਏ, ਮਨ ਹੀ ਮਨਹਿ ਸਮਾਏਂਦਾ। ਸੇ ਵਡ ਭਾਗੀ ਜਿਨੀ ਸਤਿਗੁਰ ਪਾਇਆ, ਹਉਮੈ ਵਿੱਚੋਂ ਮੋਹ ਚੁਕਾਇਆ। ਮਨ ਨਿਰਮਲ ਫਿਰ ਮੈਲ ਨਾ ਲਾਗੈ, ਦਰ ਸੱਚੈ ਸੋਭਾ ਪਾਏਂਦਾ। ਆਪੇ ਕਰੇ ਕਰਾਏ ਆਪੇ, ਆਪੇ ਵੇਖੈ ਥਾਪ ਉਥਾਪੇ। ਗੁਰਮੁਖ ਸੇਵਾ ਮੇਰੇ ਪ੍ਰਭ ਭਾਵੈ, ਸੱਚ ਸੁਣ ਲੇਖੈ ਪਾਏਂਦਾ। ਗੁਰਮੁਖ ਸੱਚੋ ਸੱਚ ਕਮਾਵੈ, ਗੁਰਮੁਖ ਨਿਰਮਲ ਮੈਲ ਨਾ ਲਾਵੈ। ਨਾਨਕ ਨਾਮ ਰਤੇ ਵਿਚਾਰੀ, ਨਾਮੇ ਨਾਮ ਸਮਾਏਂਦਾ। ਮਾਰੂ।